ਸੀ। ਏਹ ਓਨ੍ਹਾਂ ਵਰਗਾ ਨਿੱਘ ਨੀਂ ਦਿੰਦੇ, ਜਿਹੜੇ ਮਾਂ ਸਵਾਟਰ ਬੁਣਦੀ ਸੀ। ਏਹ ਓਨ੍ਹਾਂ ਵਰਗਾ ਨਿੱਘ ਨੀਂ ਦਿੰਦੇ, ਜਿਹੜੇ ਮਾਂ ਸਵਾਟਰ ਬੁਣਦੀ ਸੀ। ਓ ਮੇਰੀ ਬੇਬੇ ਸਵਾਟਰ ਬੁਣਦੀ ਸੀ। ਅੱਕਦੀ ਸੀ ਨਾ ਥੱਕਦੀ ਸੀ, ਮਾਂ ਭੱਜੀ ਭੱਜੀ ਫਿਰਦੀ ਸੀ। ਅੱਕਦੀ ਸੀ ਨਾ ਥੱਕਦੀ ਸੀ, ਮਾਂ ਭੱਜੀ ਭੱਜੀ ਫਿਰਦੀ ਸੀ। ਮੈਨੂੰ ਨਾ ਲੱਗੇ ਵਾ ਤੱਤੀ, ਖੁਦ ਤੱਤੀਆਂ ਠੰਡੀਆਂ ਸਹਿੰਦੀ ਸੀ। ਸਭ ਕੁਝ ਜਾਣੀ ਜਾਣ ਜਿਹੀ, ਰਜਵਾਂ ਵੀ ਮੇਰੀਆਂ ਬੁਣਦੀ ਸੀ। ਏਹ ਓਨ੍ਹਾਂ ਵਰਗਾ ਨਿੱਘ ਨੀਂ ਦਿੰਦੇ, ਜਿਹੜੇ ਮਾਂ ਸਵਾਟਰ।